ਸਾਚਿਕਲ ਮੈਂ ਹਾਂ ਨਿਰਜ ਬਾਲੀਨਾ ਸਰਕਾਰੀ ਤੇ ਨਾ ਦਰਬਾਰੀ ਤੁਸੀਂ ਦੇਖ ਰਹੇ ਹੋ ਸਿਆਸੀ ਸੇਕਾ ਸੀਐਮ ਆਨ ਨੇ ਜਦ ਦੀ ਪੰਜਾਬ ਦੇ ਸੱਤਾ ਸੰਭਾਲੀਏ ਕਦੇ ਗੈਂਗਸਟਰਾਂ ਦੀਆਂ ਗੋਰੀਆਂ ਮਿਲਦੀਆਂ ਨੇ ਤੇ ਕਦੇ دہشت ਨਹੀਂ ਹੁੰਦੀ ਹੈ ਸ਼੍ਰੀ ਦਰਬਾਰ ਸਾਹਿਬ ਨੂੰ ਬੰਬ ਦੇਣ ਨਾਲ ਉਡਾਣ ਦੀ ਧਮਕੀ ਤੇ ਕੀ ਕਾਰਵਾਈ ਹੋ ਅਜੇ ਤੱਕ ਖੁੱਲ ਕੇ ਸਾਹਮਣੇ ਨਹੀਂ ਆਇਆ ਕਿ ਅੰਮ੍ਰਿਤਸਰ ਦੇ 15 ਸਕੂਲਾਂ ਨੂੰ ਬੰਬ ਦੇਣ ਨਾਲ ਉਡਾਣ ਦੀ ਇਸ ਮੇਲ ਨੇ ਪੰਜਾਬ ਤੋਂ ਲੈ ਕੇ ਦਿੱਲੀ ਤੱਕ ਤਾਰਾ ਹਲਾ ਦਿੱਤੀਆਂ ਨੇ ਹਹਾਕਾਰ ਮਚਾ ਕੇ ਰੱਖ ਦਿੰਦੀ ਹੈ ਤੇ ਇਹ ਦੱਸਦਾ ਕਿ ਮਾਨ ਤੋਂ ਪੰਜਾਬ ਸੰਭਾਲਿਆ ਹੀ ਨਹੀਂ ਜਾ ਰਿਹਾ ਸ਼ਾਇਦ ਗੋਦੀ ਮੀਡੀਆ ਦਾ ਇਸ ਖਬਰ ਨੂੰ ਕਿਸੇ ਹੋਰ ਐਂਗਲ ਨਾਲ ਤੁਹਾਡੇ ਤੱਕ ਪਹੁੰਚਾ ਰਿਹਾ ਹੈ ਪਰ ਅੱਜ ਅਸੀਂ ਗੱਲ ਕਰਾਂਗੇ ਇਸ ਪਹਿਲੂ ਦੇ ਨਾਲ ਕਿ ਵਪਾਰੀ ਖਿਡਾਰੀ ਨੇਤਾ ਤੇ ਪੁਲਿਸ ਆੜਿਆਂ ਨੂੰ ਧਮਕੀਆਂ ਤੋਂ ਬਾਅਦ ਹੁਣ ਕੀ ਸਾਡੇ ਤੁਹਾਡੇ ਬੱਚੇ ਡਰ ਦੇ ਸائے ਹੇਠ ਜੀਉਣ ਦੇ ਲਈ ਮਜਬੂਰ ਹੋ ਜਾਣਗੇ ਮਾਨਸਾਬ ਦੇ ਰਾਜ ਚ ਇਹਨਾਂ ਮਾਸੂਮਾਂ ਦੇ ਘਰਾਂ ਦੇ ਟੀਵੀ ਉਹਨਾਂ ਦੇ ਮਾਪੇ ਇਸ ਲਈ ਬੰਦ ਕਰ ਦਿੰਦੇ ਨੇ ਕਿ ਫਿਲਮਾਂ 'ਚ ਮਾਰ ਕੁੱਟ ਵਿਖੀ ਤਾਂ ਬੱਚੇ ਡਰ ਜਾਣਗੇ ਹੁਣ ਉਹ ਬੱਚੇ ਇਸ ਖਬਰ ਦੇ ਨਾਲ ਦੋ ਚਾਰ ਹੋ ਰਹੇ ਨੇ ਕਿ ਜਿਹੜਾ ਸਕੂਲਾਂ 'ਚ ਉਹਨਾਂ ਨੇ ਆਪਣਾ ਪੂਰਾ ਦਿਨ ਬਿਤਾਉਣਾ ਪੜਨਾ ਲਿਖਣਾ ਤੇ ਖੇਡਣਾ ਹੈ ਉੱਥੇ ਬੰਬ ਹੋ ਸਕਦਾ ਹੈ ਅਜਿਹੇ ਸਵਾਲ ਤਾਂ ਦਰਅਸਲ ਜ਼ਹਿਨ 'ਚ ਹੀ ਉੱਠਦੇ ਨੇ ਈਮੇਲ ਮਿਲੀਆਂ ਧਮਕੀਆਂ ਮਿਲੀਆਂ ਸੂਰਾਵਾਂ ਵਿੱਚ ਛੁੱਟੀਆਂ ਵੀ ਕਰ ਦਿੱਤੀਆਂ ਗਿਆ। ਸ਼ੈਤਾਨ ਬੰਦੇ ਇਦਾਂ ਦੇ ਕੰਮ ਕਰਦੇ ਆ। ਇਹ ਗਿਆਨ ਅੱਜਕੱਲ ਸਭ ਨੂੰ ਪਤਾ ਸਰ। ਇਸ ਲਈ ਤੁਹਾਡੇ ਮੂੰਹੋਂ ਸ਼ਬਦ ਕਰਨੇ ਕੋਈ ਜ਼ਰੂਰੀ ਨਹੀਂ ਕਿ ਸ਼ੈਤਾਨ ਬੰਦੇ ਇਦਾਂ ਦੇ ਕੰਮ ਕਰਦੇ ਆ। ਦਰਸਲ ਤੁਹਾਡੀ ਸਰਕਾਰ ਚ ਪੁਲਿਸ ਤੇ ਢਿੱਲੀਕਾਰ guzari ਦੇ ਚੱਲਦੇ ਸ਼ੈਤਾਨ ਬੰਦਿਆਂ ਨੂੰ ਇੰਨੀ ਖੁੱਲ ਮਿਲ ਗਈ ਕਿ ਉਹ ਇਦਾਂ ਦੇ ਕੰਮ ਤੁਹਾਡੇ ਰਾਜ ਨੂੰ ਜਿਆਦਾ ਨਹੀਂ ਕਰਨ ਲੱਗ ਪਏ। ਇਸ ਗੱਲ ਦਾ ਜਵਾਬ ਦਿਓ ਕਿ ਇਹਨਾਂ ਸ਼ੈਤਾਨ ਬੰਦਿਆਂ ਨੂੰ ਇੰਨੀ ਸ਼ੈ ਆਖਿਰ ਮਿਲੀ ਕਿੱਥੋਂ? ਚੀਫ ਸਪੋਕਸਪਰਸਨ ਸਾਹਿਬ ਪੰਜਾਬ ਸਰਕਾਰ ਦੀ ਪੂਰੀ ਨਿਗਰ ਕਹੇ ਨੂੰ ਵੀ ਅਮਨ ਕੁਦੂਨ ਦੇ ਸਥਿਤੀ ਖਿਲਾਫ ਕੰਨੀ ਜਾਂਚ ਕਮੀ ਦਾਗੇ ਜਿਹੜਾ ਸ਼ਰਧਾ ਤੇ ਅੰਸੇ ਇਦਾਂ ਦਾ ਕੰਮ ਕੋਊਗਾ ਚੱਕ ਕੇ ਜਿਹੜਾ ਸਲਾਖਾਂ ਦੇ ਵਿੱਚ ਪੰਜਾਬ ਸਰਕਾਰ ਦੀ ਨਿਗਾਹ ਹੁੰਦੀ ਤਾਂ ਅਜੇ ਹੀ ਨੌਬਤ ਨਾ ਆਉਂਦੀ ਨਿਗਾਹ ਦਾ ਅਸਰ ਉਦੋਂ ਵੀ ਸੀ ਜਦੋਂ ਸ਼੍ਰੀ ਹਰਮੰਦਰ ਸਾਹਿਬ ਨੂੰ ਆਦਿ ਇੱਕ ਸਨਾਲ ਉਡਾਉਣ ਦੀ ਧਮਕੀ ਮਿਲੀ ਸੀ ਉਦੋਂ ਕਿਹੜਾ ਖੂ ਪੁੱਟ ਲਿਆ ਉਦੋਂ ਵੀ ਬਿਆਨ ਦੇ ਕੇ ਲੋਕਾਂ ਦੇ ਕੰਨਾਂ ਨੂੰ ਕੰਪੋਰਡ ਬਣਾ ਦਿੱਤਾ ਸੀ ਇਹ ਦੱਸੋ ਕਿ ਉਹ ਸ਼ੈਤਾਨ ਬੰਦੇ ਕਿੱਥੇ ਨੇ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਡੱਕਣ ਵਾਲੀਆਂ ਖਬਰਾਂ ਤੁਹਾਡੀਆਂ ਪ੍ਰੈਸ ਕਾਨਫਰੰਸਾਂ ਦੇ ਰਾਹੀਂ ਲੋਕਾਂ ਦੇ ਸਾਹਮਣੇ ਕਿਉਂ ਨਹੀਂ ਆਈਆਂ ਚੀਫ ਸਪੋਕਸਪਰਸਨ ਸਾਹਿਬ ਅਸੀਂ ਆਪਣਾ ਬੰਦ ਕੀਤਾ ਪੁਲਿਸ ਪੂਰੀ ਸਦਗਰਮਿਆ ਉਹਦਾ ਲੱਭ ਰਹੇ ਆ ਜਿੱਥੋਂ ਈਮੇਲ ਆਈ ਹੈ ਉਹ ਵੀ ਅਹੀ ਕਿਹ ਸਵਾਗ ਜੜਾ ਲੱਭ ਰੇ ਸਰ ਸ਼੍ਰੀ ਦਰਬਾਰ ਸਾਹਿਬ ਨੂੰ ਹੱਡ ਐਕਸ ਦੇ ਨਾਲ ਉਡਾਣ ਦੀਆਂ ਧਮਕੀਆਂ ਆਈਆਂ ਈਮੇਲ ਦਾ ਖੁਲਾਸਾ ਅਜੇ ਤੱਕ ਨਹੀਂ ਹੋਇਆ ਹੁਣ ਕੀ ਖਾਕ ਖੁਲਾਸਾ ਹੋ ਬਾਕੀ ਰਹੀ ਪੁਲਿਸ ਦੀ ਸਰਗਰਮੀ ਦੀ ਗੱਲ ਪਟਿਆਲਾ ਵਾਲੇ ਐਸਐਸਪੀ ਨੂੰ ਛੁੱਟੀ ਭੇਜ ਕੇ ਤੁਸੀਂ ਦੱਸਤਾ ਤੁਹਾਡੀ ਸਰਕਾਰ ਨੇ ਕਿ ਸਰਕਾਰ ਕਿੰਨੀ ਤੱਕ ਕਿੱਥੇ ਸਰਗਰਮਾ ਚੋਣਾ ਚ ਜਾਂ ਈਮੇਲ ਭੇਜਣ ਵਾਲਿਆਂ ਨੂੰ ਲੱਭਣ ਚ ਕੋਈ ਅਪੀਲ ਆ ਕਿ ਕਹੇ ਨੂੰ ਡਰ ਦੀ ਲੋੜ ਨਹੀਂ ਸਰਕਾਰ ਨੇ ਪੂਰੇ ਆਪਣੇ ਬੰਦ ਕੀਤੇ ਆ ਕੋਈ ਬੰਦਾ ਡਰੇ ਨਾ ਕੋਈ ਵੀ ਕੋਈ ਵੀ ਬੰਦਾ ਜਿਹੜਾ ਅਮਨਕੂਨ ਦੇ ਖਿਲਾਫ ਕੰਮ ਕਰੂਗਾ ਉਹਦੇ ਖਿਲਾਫ ਸਰਕਾਰ ਸਰਕਾਰ ਕਾਰਵਾਈ ਬਿਲਕੁਲ ਸਰ ਡਰ ਕਾਤਾ ਹੁਣ ਤਾਂ ਲੋਕ ਡਰ ਵੈਸੇ ਵੀ ਖਤਮ ਕਰ ਚੁੱਕੇ ਨੇ ਆਪਣੇ ਦਿਲਾਂ ਦੇ ਵਿੱਚੋਂ ਉਹਨਾਂ ਨੂੰ ਪਤਾ ਉਹਨਾਂ ਦੀ ਸੁਰੱਖਿਆ ਰੱਬ ਪਰੋਸੇ ਹੈ ਗੈਂਗਸਟਰ ਧਮਕੀਆਂ ਦਿੰਦੇ ਨੇ ਤੇ ਫਿਰ ਬੰਦੇ ਨੂੰ ਮੌਤ ਦੇ ਘਾਟ ਉਤਾਰ ਕੇ ਤੁਰਦੇ ਬੰਦੇ ਨੇ ਤੁਸੀਂ ਤਾਂ ਲਾਮ ਲਸ਼ਕਰ ਲੈ ਕੇ ਤੁਰਨਾ ਫਰਨਾ ਡਰਨ ਦੀ ਲੋੜ ਵਾਕਈ ਲੀਡਰਾਂ ਨੂੰ ਹੈ ਕਿਉਂਕਿ ਤੁਸੀਂ ਸਮਾਜ ਸਿਰਜ ਰਹੇ ਹੋ ਪੰਜਾਬ ਨੂੰ ਰੰਗਲਾ ਬਣਾ ਰਹੇ ਹੋ ਅੰਗਰੇਜ਼ਾਂ ਨੂੰ ਬਾਹਰੋਂ ਨੌਕਰੀਆਂ ਮੰਗਣ ਦੇ ਲਈ ਮਜਬੂਰ ਕਰ ਰਹੇ ਹੋ ਅਸੀਂ ਇਸ ਤਰ੍ਹਾਂ ਵੀ ਐਪਲਾਨਿੰਗਾਂ ਕਰ ਰਹੇ ਆ ਕਿਥੇ ਅੰਗਰੇਜ਼ ਨੌਕਰੀਆਂ ਮੰਗਣ ਆਇਆ ਕਰਨਗੇ ਤੇ ਇਹ ਹੀ ਗੱਲ ਆਮ ਬੰਦੇ ਦੀ ਡਰ ਹੁੰਦਾ ਕੀ ਹੈ ਉਹ ਉਸ ਦੇ ਦਿਲ ਚੋਂ ਨਿੱਕਲ ਚੁੱਕਾ ਕਿਉਂਕਿ ਜ਼ਿਆਦਾਤਰ ਲੋਕਾਂ ਦਾ ਵਿਸ਼ਵਾਸ ਪੁਲਿਸ ਨਾਮ ਦੀ ਚੀਜ਼ ਤੋਂ ਹੀ ਉੱਠ ਚੁੱਕਾ ਹੈ ਸਰ ਚੀਫ ਸਪੋਕਸਪਰਸਨ ਸਾਥ ਬਹਿਰਾਲ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਪੁੱਲਰ ਨੇ ਕਿਹਾ ਕਿ ਸਵੇਰੇ ਸਾਨੂੰ ਧਮਕੀ ਬਾਰੇ ਜਾਣਕਾਰੀ ਮਿਲੀ ਸੀ ਇਸ ਤੋਂ ਬਾਅਦ ਉਹ ਤੁਰੰਤ ਹੀ ਸਾਰੇ ਸਕੂਲਾਂ ਦੇ ਵਿੱਚ ਚੈਕਿੰਗ ਕੀਤੀ ਗਈ ਉਨ੍ਹਾਂ ਕਿਹਾ ਕਿ ਇਸ ਤੋਂ ਪਹਿਲਾਂ ਵੀ ਇਸ ਤਰ੍ਹਾਂ ਦੀਆਂ ਕਈ ਧਮਕੀਆਂ ਆਈਆਂ ਨੇ ਜਿਨ੍ਹਾਂ ਦੇ ਵਿੱਚ ਵਿਦਿਆਰਥੀਆਂ ਦੇ ਨਾਮ ਵੀ ਸਿੱਟਕਲ ਕੇ ਸਾਹਮਣੇ ਆਏ ਫਿਰ ਵੀ ਅਸੀਂ ਇਸ ਮਾਮਲੇ ਨੂੰ ਗੰਭੀਰਤਾ ਦੇ ਨਾਲ ਲੈ ਰਹੇ ਹਾਂ ਅਤੇ ਸੈਂਟਰਲ ਏਜੰਸੀਆ ਦੀ ਮਦਦ ਲਈ ਕਾਲ ਬਾਤ ਵਿੱਚ ਆ ਗਏ। ਸੁਣੋ ਅੱਜ ਸਵੇਰੇ ਅਮਰਸਰ ਸ਼ਹਿਰ ਤੇ ਜਿਹੜੇ ਸਾਡੇ ਐਡਜੋਇਨਿੰਗ ਰੂਰਲ ਏਰੀਆਜ਼ ਨੇ ਉਹਨਾਂ ਦੇ ਵਿੱਚ ਕੁਝ ਸਕੂਲਸ ਨੂੰ ਥ्रेटनिंग ਮੇਲਸ ਆਈਆਂ ਸੀਗੀਆਂ ਬਹੁਤ ਜਲਦੀ ਅਸੀਂ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਇਮੀਡੀਏਟਲੀ ਸਾਰੇ ਸੀਨੀਅਰ ਆਫਿਸਰਸ ਅਸੀਂ ਰਸ਼ ਕੀਤਾ ਔਰ ਸਾਰੇ ਕੈਂਪਸਸ ਸਿਕਿਉਰ ਕੀਤੇ ਐਂਟੀਸਰਪਟੋਇਕ ਪੁਆਇੰਟ ਆਫ View ਨਾ ਉਹਨਾਂ ਨੂੰ ਸਾਰਾ ਚੈੱਕ ਕੀਤਾ ਗਿਆ ਔਰ ਬਿਲਕੁਲ ਇਹ ਜਿਹੜੇ ਥ੍ਰੈਟਸ ਨੇ ਫਾਲਸ ਪਾਈਆਂ ਗਈਆਂ ਫਿਰ ਵੀ ਸਾਰੇ ਜਿਹੜੇ ਕੈਂਪਸ ਅਸੀਂ ਟੋਟਲੀ ਸਿਕਿਉਰ ਕੀਤੇ ਔਰ ਜਿਹੜੇ ਐਡਮਿਨਿਸਟ੍ਰੇਸ਼ਨ ਹੈਗੀ ਸਕੂਲ ਦੀ ਉਹਦੇ ਨਾਲ ਇਨ ਟੱਚ ਰਹੇ ਆ ਇਸ ਤੋਂ ਇਲਾਵਾ ਇਨਵੈਸਟੀਗੇਸ਼ਨ ਦਾ ਜਿਹੜਾ ਪਾਰਟ ਹੈ ਲੋਕਲ ਸਾਈਬਰ ਸਾਡਾ ਕ੍ਰਾਈਮ ਪੁਲਿਸ ਸਟੇਸ਼ਨ ਸਟੇਟ ਸਾਈਬਰ ਸੈੱਲ ਔਰ ਈਵਨ ਸੈਂਟਰਲ ਏਜੰਸੀਜ਼ ਦੀ ਹੈਲਪ ਅਸੀਂ ਲੈ ਰਹੇ ਆ so that ਇਹਨੂੰ ਜਲਦੀ ਤੋਂ ਜਲਦੀ ਕਰੈਕ ਕੀਤਾ ਜਾਵੇ ਪਾਸਟਰੀ ਹਿਸਟਰੀ ਹੈ ਉਹਦੇ ਵਿੱਚ ਅਨਫੋਰਚੂਨੇਟਲੀ ਪਹਿਲਾਂ ਜਦੋਂ ਇਹੋ ਜਿਹੇ ਮੇਲਸ ਆਈਆਂ ਸੀ ਕੁਝ ਸਕੂਲ ਦੇ ਵਿੱਚ ਉਦੋਂ ਆ ਸਾਡੇ ਜਿਹੜੇ ਸਟੂਡੈਂਟਸ ਸੀ ਉਹ ਵੀ ਸ਼ਾਮਲ ਵਿੱਚ ਪਾਏ ਗਏ ਸੀਗੇ ਤੋਂ ਅਸੀਂ ਮੈਨੂੰ ਉਮੀਦ ਹੈ ਕਿ ਬਹੁਤ ਜਲਦੀ ਇਹ ਸਾਰੇ ਕੇਸਸ ਨੂੰ ਕਰੈਕ ਕਰਨਗੇ ਔਰ ਮੈਂ ਦੂਸਰਾ ਸਾਰੇ ਸਿਟੀਜ਼ਨ ਨੂੰ ਸਾਰੇ ਪੇਰੈਂਟਸ ਨੂੰ ਔਰ ਟੀਚਰਸ ਨੂੰ ਸ਼ੋਰ ਕਰਨਾ ਚਾਹੁੰਦਾ ਕਿ ਅਸੀਂ ਸਾਰੇ ਉਹਨਾਂ ਦੀ ਜਾਨ ਮਾਲ ਦੀ ਸੁਰੱਖਿਆ ਵਾਸਤੇ ਹਰ ਟਾਈਮ ਬਚਨ ਬੰਦਾ ਔਰ ਪੂਰੀ ਤਰ੍ਹਾਂ ਉਹਨਾਂ ਨੂੰ ਮਹਿਫੂਜ਼ ਸਿਕਿਉਰ ਫੀਲ ਕਰਾਉਣਾ ਸਾਡੀ ਜ਼ਿੰਮੇਵਾਰੀ ਹੈ ਔਰ ਅਮਰਸਰ ਕਮਿਸ਼ਨਰ ਪੁਲਿਸ ਇਸ ਬਾਰੇ ਪੂਰੀ ਤਰ੍ਹਾਂ ਅਲਰਟ ਹੈ ਸਾਰੇ ਸੀਨੀਅਰ ਆਫਿਸਰਸ ਅਸੀਂ ਇਸ ਕੰਮ ਤੇ ਲੱਗੇ ਹੋ ਮੈਸੇਜ ਆਇਆ ਸੀ ਕਿ ਬੱਚਿਆਂ ਨੂੰ ਲੈਣ ਆ ਜਾਓ ਕਾਰਨ ਕਾਰਨ ਨਹੀਂ ਪਤਾ ਹਲੇ ਜਿਹੜੀ ਇਹਨਾਂ ਨੇ ਕੋਈ ਡ੍ਰਿਲ ਹੈ ਕਿੰਦੇ ਇੱਧਰ ਨਹੀਂ ਕਿਤੇ ਮੇਲ ਆਈ ਹੈ ਸਕੂਲ ਵਾਲਿਆਂ ਨੂੰ ਕਿ ਬੌਮ ਦਾ ਨਹੀਂ ਸਾਨੂੰ ਇਸ ਬਾਰੇ ਨਹੀਂ ਪਤਾ ਸਾਨੂੰ ਕਿਤੇ ਕੋਈ ਡ੍ਰਿਲ ਹੈਗੀ ਹੈ ਇੱਧਰ ਤੇ ਉਹਨੇ ਕਿਹਾ ਬੱਚੇ ਨੂੰ ਲੈਣ ਵਾਸਤੇ ਹਾਂਜੀ ਮੈਸੇਜ ਆਇਆ ਸੀ ਠੀਕ ਹੈ ਜਾਈਏ ਚਲੋ ਜੀ ਮੈਸੇਜ ਆਇਆ ਸੀ ਕਿ ਹਾਂ ਛੁੱਟੇ ਹੋ ਗਈ ਬੱਚੇ ਲੈ ਜਾਓ ਹਾਂ ਛੁੱਟੇ ਹੋ ਗਈ ਤੇ ਬੱਚੇ ਲੈ ਆਜੋ ਬੱਚਿਆਂ ਦੀ ਸੇਫਟੀ ਵਾਸਤੇ ਆਪਰਾਭ ਜੋ ਹਤਾ ਉਹ ਕੌਣ ਸੀ ਕਲਾਸ ਵਿੱਚ ਪੜ੍ਹਦੇ ਏਥੇ ਕਿਆ ਹੋਇਆ ਅੱਜ ਸਕੂਲ 'ਚ ਕਹਿੰਦੇ ਫਾਰਮ ਲੱਗਿਆ ਹੋਇਆ ਕਿਤੇ ਤੇ ਹੋਰ ਡਿਟੈਕਟ ਹੋਇਆ ਵਾ ਤੇ ਉਹ ਤਾਂ ਕਰਕੇ ਫੁੱਟੀ ਦਿੱਤੀ ਕੀ ਉਹ ਤੋਂ ਬਲੌ ਚੱਲ ਨਾ ਜਾਵੇ ਉਹ ਤੁਮ ਕਿੰਨੇ ਲੀਆ ਪ੍ਰਿੰਸੀਪਲ ਨੂੰ ਮਿਊਂਸੀਪਲ ਨੂੰ ਕਿਹਨੂੰ ਜੀ ਕਿ ਮਿਲਿਆ ਕੀ ਅੱਜ ਫਾਰਮ ਫਾਰਮ ਮਿਲਿਆ ਪੰਪ ਤਾਂ ਸਾਰੇ ਨੂੰ ਦਿੱਤਾ ਹਾਂ ਹੂੰ ਕਾ ਸਾਈ ਤੇ ਹੋਰ ਕਲਾਸੇ ਕਿਹੜੀ ਕਲਾਸੇ ਬੜਦੇ ਹਾਂਜੀ ਕਿਹੜੀ ਕਲਾਸੇ ਬੜਦੇ ਮੈਂ 8ਥ ਚ ਹਾਂ ਸਰ ਸਟੇਸ਼ਨ ਉਹਨਾਂ ਬਿਲਕੁਲ ਅੰਡਰ ਕੰਟਰੋਲ ਹੈ ਸ਼ੁਰੂ ਸ਼ੁਰੂ ਵਿੱਚ ਜਿਦੜਾ ਸੀਗਾ ਸਾਰਿਆਂ ਨੂੰ ਇਹ ਜਿਵੇਂ ਪਤਾ ਨਹੀਂ ਕੀ ਹੋ ਗਿਆ ਪਰ ਪੁਲਿਸ ਪ੍ਰਸ਼ਾਸਨ ਨੇ ਆ ਕੇ ਜਿਹੜੀ ਸਟੇਸ਼ਨ ਹੈ ਅੰਡਰ ਕੰਟਰੋਲ ਕਰ ਲਈਏ ਸਰ ਈਮੇਲ ਦਾ ਜ਼ਿਕਰ ਹੋ ਪਾਜੀ ਮੈਂ ਆ ਰਿਹਾ ਹਾਂ ਈਮੇਲ ਦਾ ਕੀ ਸਚਾਈ ਹੈ ਮੈਂ ਪੁਤਲੀ ਘਰੋਂ ਤੁਰਨਾ ਈਮੇਲ ਦਾ ਜ਼ਿਕਰ ਹੋ ਰਿਹਾ ਬਾਰ-ਬਾਰ ਕੀ ਈਮੇਲ ਆਈਆਂ ਇਸ ਤਰ੍ਹਾਂ ਧਮਕੀ ਭਰੀਆਂ ਈਮੇਲ ਆਈਆਂ ਇਸ ਦਾ ਕੀ ਆ ਕਿਸੇ ਸ਼ਰਾਰਤੀ ਅੰਸਰ ਵੱਲੋਂ ਕੀਤੀ ਗਈ ਹੈ ਪਰ ਉਸ ਦੇ ਅੰਦਰ ਕੋਈ ਜਿਆਦਾ ਆਪਾਂ ਕਹਿ ਲਈਏ ਕਿ ਕੋਈ ਸਚਾਈ ਵਾਲੀ ਗੱਲ ਨਹੀਂ ਹੈ ਉਹ ਪੁਲਿਸ ਵੱਲੋਂ ਉਸ ਦੀ ਜਿਹੜੀ ਧੋਖ ਕੀਤੀ ਗਈ ਹੈ ਕਿਸੇ ਸ਼ਰਾਰਤੀ ਅੰਸਰ ਵੱਲੋਂ ਬੇਤੁਕੀ ਈਮੇਲ ਕੀਤੀ ਗਈ ਬੇਟਾ ਸਕੂਲ ਪੜ੍ਹਦਾ ਹੈ ਤੇ ਸੱਡਨਲੀ ਫੋਨ ਆਇਆ ਛੁੱਟੀ ਹੋ ਗਈ ਬੱਚੇ ਨੂੰ ਪਿਕ ਕਰ ਲਓ ਜਿਵੇਂ ਸੀਨੀਅਰ ਸੈਕਟਰੀ ਸੀਨੀਅਰ ਸਟੱਡੀ ਕਿੰਨੇ ਵੇਲੇ ਤੱਕ ਸਕੂਲ ਲੱਗਦਾ 2 ਵਜੇ ਤੱਕ ਅੱਛਾ ਤੇ ਅੱਜ ਕੀ ਆਇਆ ਅੱਜ I don't know ਤਾਂ ਫੋਨ ਆਇਆ ਸਕੂਲੋਂ ਬੱਚੇ ਨੂੰ ਪਿਕ ਕਰ ਲਓ ਛੁੱਟੀ ਹੋ ਗਈ ਅੱਜ ਮਿਤੀ 12 12 2025 ਨੂੰ ਅੰਮ੍ਰਿਤਸਰ ਪੁਲਿਸ ਕਮਿਸ਼ਨਰੇਟ ਦੇ ਕਈ ਸਕੂਲਾਂ ਦੇ ਵਿੱਚ ਥ੍ਰੈਟ ਈਮੇਲਸ ਰਿਸੀਵ ਹੋਈਆਂ ਨੇ ਇਸ ਸਿਚੁਏਸ਼ਨ ਨੂੰ ਮੁੱਖ ਰੱਖਦੇ ਹੋਏ ਸਾਡੀ ਐਂਟੀ ਸਾਬੋਟੇਜ ਚੈੱਕ ਟੀਮਸ ਦੇ ਨਾਲ-ਨਾਲ ਗੈਜ਼ਟੇਡ ਆਫਿਸਰਸ ਤੇ ਐਸ ਐਚ ਓਸ ਸਕੂਲਾਂ ਨੂੰ ਪਰਸਨਲੀ ਵਿਜ਼ਿਟ ਕਰ ਰਹੇ ਨੇ ਮੈਂ ਸਕੂਲ ਅਥਾਰਟिटीज ਪੇਰੈਂਟਸ ਤੇ ਟੀਚਰਸ ਨੂੰ ਰਿਕੁਐਸਟ ਕਰਦਾ ਕਿ ਬਿਲਕੁਲ ਵੀ ਪੈਨਿਕ ਕਰਨ ਦੀ ਕੋਈ ਲੋੜ ਨਹੀਂ ਹੈ ਸਾਡਾ ਫਾਈਬਰ ਪੁਲਿਸ ਵਿੰਗ ਈਮੇਲਸ ਨੂੰ ਟਰੈਕਡਾਊਨ ਕਰਨ ਵਿੱਚ ਲੱਗਿਆ ਹੋਇਆ ਹੈ ਤੇ ਥੋੜੇ ਹੀ ਸਮੇਂ ਦੇ ਵਿੱਚ ਸਾਨੂੰ ਉਮੀਦ ਹੈ ਕਿ ਕਾਮਯਾਬੀ ਮਿਲ ਜਾਏਗੀ ਤੇ ਮੈਂ ਤੁਹਾਨੂੰ ਇਹਦੇ ਨਾਲ ਨਾਲ ਇਹ ਵੀ ਦੱਸਣਾ ਚਾਹਨਾ ਕਿ ਕੁਝ ਸਮਾਂ ਪਹਿਲਾਂ ਸਿਮਿਲਰ ਈਮੇਲਸ ਰਿਸੀਵ ਹੋਈਆਂ ਸੀ ਸਕੂਲਸ ਦੇ ਵਿੱਚ ਜਦੋਂ ਅਸੀਂ ਉਹਨਾਂ ਨੂੰ ਟਰੈਕਡਾਊਨ ਕੀਤਾ ਤੇ ਸਕੂਲ ਦੇ ਹੀ ਕੋਈ ਸ਼ਰਾਰਤੀ ਬੱਚਿਆਂ ਨੇ ਈਮੇਲਸ ਕੀਤੀਆਂ ਸੀ ਤੇ ਫਿਲਹਾਲ ਐਸੇ ਸਿਚੁਏਸ਼ਨ ਦੇ ਵਿੱਚ ਬਿਲਕੁਲ ਵੀ ਪਾਣੀ ਕਰਨ ਦੀ ਲੋੜ ਨਹੀਂ ਹੈ ਅੰਮ੍ਰਿਤਸਰ ਪੁਲਿਸ ਕਮਿਸ਼ਨਰੇਟ ਵਚਨਬੰਧ ਹੈ ਕਾਨੂੰਨ ਅਵਸਥਾ ਨੂੰ ਕਾਇਮ ਰੱਖਣ ਲਈ ਤੁਹਾਨੂੰ ਇਹ ਖਬਰ ਕਿਹੋ ਜਿਹੀ ਲੱਗੀ ਆਪ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਹੋ ਸਕੇ ਤਾਂ ਆਪਣੇ ਯਾਰਾਂ ਦੋਸਤਾਂ ਮਿੱਤਰਾਂ ਦੇ ਨਾਲ ਸ਼ੇਅਰ ਕਰਨਾ ਲਾਈਕ ਕਰਨਾ ਧੰਨ